BNSI 298 ਹੋ ਗਈ, ਸਜ਼ਾਵਾਂ ਅੱਜ ਤੱਕ ਕਿਉਂ ਨਹੀਂ? ਹਰ ਦੋਸ਼ੀ ਮੰਦਬੁੱਧੀ ਕਹਿ ਕੇ ਕਿਵੇਂ ਬਾਹਰ ਆ ਜਾਂਦਾ ਸੀ?
ਦੇਖੋ, ਜਿਹੜੇ ਪਹਿਲਾਂ ਕਾਨੂੰਨ ਸੀ ਉਹਨਾਂ ਦੇ ਵਿੱਚ ਕਈ ਤਰ੍ਹਾਂ ਦੀਆਂ ਕਮੀਆਂ ਪੇਸ਼ੀਆਂ ਸੀਗੀਆਂ, ਕਿਉਂਕਿ ਕਾਨੂੰਨ ਤਾਂ ਅਜੇ ਬਣਿਆ ਹੀ ਨਹੀਂ ਨਾ, ਉਹ ਤਾਂ ਇਹਨਾਂ ਨੇ ਅਮੈਂਡਮੈਂਟ ਕਰਕੇ ਭੇਜਿਆ ਹੋਇਆ ਸੀਗਾ। ਪੁਰਾਣੇ ਕੇਸ ਨੇ, ਉਹ ਪੁਰਾਣੇ ਕਾਨੂੰਨ ਦੇ ਅਕੋਰਡਿੰਗ ਕਚਹਿਰੀਆਂ ਦੇ ਵਿੱਚ ਨੇ, ਕੋਰਟਾਂ ਦੇ ਵਿੱਚ ਨੇ, ਕੋਰਟਾਂ ਉੱਚ ਫੈਸਲਾ ਕਰਨਗੀਆਂ। ਸਾਨੂੰ ਲੱਗਦਾ ਵੀ ਇਹ ਇੰਨਾ ਸਖਤ ਕਾਨੂੰਨ ਆ, ਹੁਣ ਕੋਈ Punjab ਦੇ ਵਿੱਚ ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਬੀ ਕਰਨ ਦੀ ਜੁਰਅਤ ਨਹੀਂ ਕਰੂਗਾ।
ਸੋ ਅੱਜ Punjab ਵਿਧਾਨ ਸਭਾ ਵੱਲੋਂ ਖਾਸ ਤੌਰ ਤੇ ਬੇਅਦਬੀਆਂ ਨੂੰ ਬੁਲਾਏ ਗਏ ਸੈਸ਼ਨ ਦੇ ਵਿੱਚ ਅਖੀਰਲੇ ਦਿਨ ਬੇਅਦਬੀਆਂ ਨੂੰ ਲੈ ਕੇ ਕਾਨੂੰਨ ਜਿਹੜਾ ਬਿੱਲ ਬਣਨਾ, ਕਾਨੂੰਨ ਜਿਹੜੇ ਬਣਾਏ ਜਾਣੇ ਨੇ, ਉੱਤੇ ਚਰਚਾ ਹੋ ਰਹੀ ਹੈ, ਲਗਾਤਾਰ ਜਾਰੀ ਹੈ। ਵਿਰੋਧੀ ਧਿਰ ਵੀ ਇੱਕ ਮਤ ਨੇ। ਸਾਡੇ ਨਾਲ ਵਿਧਾਇਕ ਅੰਮ੍ਰਿਤਪਾਲ ਸਿੰਘ ਸੁੱਖਾਨੰਦ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਐਮਐਲਏ ਸਾਹਿਬ, ਕਾਨੂੰਨ ਬੜਾ ਪੁਰਾਣਾ ਬਣਿਆ ਸੀ, 295 ਆਈਪੀਸੀ ਸੀ, BNSI 298 ਹੋ ਗਈ, ਸਜ਼ਾਵਾਂ ਅੱਜ ਤੱਕ ਕਿਉਂ ਨਹੀਂ? ਹਰ ਦੋਸ਼ੀ ਮੰਦਬੁੱਧੀ ਕਹਿ ਕੇ ਕਿਵੇਂ ਬਾਹਰ ਆ ਜਾਂਦਾ ਸੀ? ਪੁਲਿਸ ਕੀ ਕਰ ਰਹੀ ਸੀ?
ਦੇਖੋ, ਜਿਹੜੇ ਪਹਿਲਾਂ ਕਾਨੂੰਨ ਸੀ ਉਹਨਾਂ ਦੇ ਵਿੱਚ ਕਈ ਤਰ੍ਹਾਂ ਦੀਆਂ ਕਮੀਆਂ ਪੇਸ਼ੀਆਂ ਸੀਗੀਆਂ ਉਦੋਂ, ਕਿਉਂਕਿ ਕਾਨੂੰਨ ਤਾਂ ਅਜੇ ਬਣਿਆ ਹੀ ਨਹੀਂ ਨਾ, ਉਹ ਤਾਂ ਇਹਨਾਂ ਨੇ ਅਮੈਂਡਮੈਂਟ ਕਰਕੇ ਭੇਜਿਆ ਹੋਇਆ ਸੀਗਾ, ਤਾਂ ਉਹਨੂੰ ਪ੍ਰਵਾਨਗੀ ਨਹੀਂ ਹੋਈ। ਜਦੋਂ ਪ੍ਰਵਾਨਗੀ ਨਹੀਂ ਹੋਈ, ਉਹ ਫਾਈਨਲ ਕਾਨੂੰਨ ਨਹੀਂ ਬਣਿਆ। ਤਾਂ ਜਿਹੜੇ ਅਸੀਂ ਪਹਿਲਾਂ ਕੇਸ ਚੱਲ ਰਹੇ ਨੇ, ਉਹ ਜਿਹੜਾ ਪੁਰਾਣਾ ਜਿਹੜਾ ਹੁਣ BNS ਦੇ ਵਿੱਚ 299, 298, 299 ਤੇ 300 ਹੋ ਗਿਆ, ਤਾਂ ਉਹਦੇ ਅਕੋਰਡਿੰਗ ਉਹ ਚੱਲ ਰਹੇ ਨੇ ਸਾਰੇ, ਕਿਉਂਕਿ ਉਹ ਫਸਟ ਟਾਈਮ ਹੋਇਆ ਸੀ।
98,
ਅਸੀਂ ਉਸ ਮੈਟਰ ਤੇ
ਪਰ 295 ਆਈਪੀਸੀ ਵੀ ਉਹੀ ਚੀਜ਼ ਸੀ।
ਬਿਲਕੁਲ ਬਿਲਕੁਲ, 295 IPC ਚ ਕਹਿ ਦਿੰਦੇ, BNS ਦੇ ਵਿੱਚ ਉਹ ਚੇਂਜ ਹੋ ਗਿਆ, 98, 99, 300 ਹੋ ਗਿਆ, ਤਾਂ ਉਹ ਸੇਮ ਹੀ ਆ। ਪਰ ਉਹਦੇ ਵਿੱਚ ਕਈ ਤਰ੍ਹਾਂ ਦੀਆਂ ਟੈਕਨੀਕਲ ਇਸ਼ੂ ਸੀਗੇ ਜਿਹਦੇ ਕਰਕੇ ਦੇਰੀ ਹੁੰਦੀ ਸੀਗੀ। ਪਰ ਜਿਹੜੇ ਪੁਰਾਣੇ ਕੇਸ ਨੇ ਉਹਨਾਂ ਦਾ ਇਸ ਬਿੱਲ ਦੇ ਨਾਲ ਕੋਈ ਲੈਣਾ ਦੇਣਾ ਨਹੀਂਗਾ। ਪੁਰਾਣੇ ਕੇਸ ਨੇ, ਉਹ ਪੁਰਾਣੇ ਕਾਨੂੰਨ ਦੇ ਅਕੋਰਡਿੰਗ ਉਹ ਅਸੀਂ ਚਲਾਨ ਕੰਪਲੀਟ ਕਰਤੇ ਆ। ਉਹ ਹੁਣ ਆਪਣੇ ਕਚਹਿਰੀਆਂ ਦੇ ਵਿੱਚ ਨੇ, ਕੋਰਟਾਂ ਦੇ ਵਿੱਚ ਨੇ, ਕੋਰਟਾਂ ਉੱਚ ਫੈਸਲਾ ਕਰਨਗੀਆਂ। ਅਸੀਂ ਆਪਣੇ ਵੱਲੋਂ, ਸਰਕਾਰ ਵੱਲੋਂ ਸਭ ਕੁਝ ਕਰਤਾ। ਪਰ ਜਿਹੜਾ ਇਹ ਨਵਾਂ ਹੋਣਾ ਲੈ ਕੇ ਆਏ ਆਪਾਂ, ਜਦੋਂ ਇਹ ਕਾਨੂੰਨ ਬਣੂਗਾ ਤਾਂ ਸਾਨੂੰ ਲੱਗਦਾ ਵੀ ਇਹ ਇੰਨਾ ਸਖਤ ਕਾਨੂੰਨ ਆ, ਹੁਣ ਕੋਈ Punjab ਦੇ ਵਿੱਚ ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਬੀ ਕਰਨ ਦੀ ਜੁਰਅਤ ਨਹੀਂ ਕਰੂਗਾ।
295 ਜਾਂ 298 99 ਜਿਹੜੀ ਹੁਣ ਨਵੀਂ ਆ ਗਈ ਹੈ, ਉਹਦੇ ਤਹਿਤ ਪਹਿਲਾਂ ਜਿਹੜੀ ਸਜ਼ਾ ਸੀ 5 ਤੋਂ 7 ਸਾਲ ਹੁੰਦੀ ਸੀ, ਹੁਣ 10 ਸਾਲ ਤੋਂ ਉਮਰ ਕੈਦ ਵੱਲ ਆਪਾਂ ਵਧੇ ਹਾਂ। ਮਤਲਬ ਕਿ ਲੋਕ ਉਹ ਸਜ਼ਾ ਨੂੰ ਮਾਮੂਲੀ ਸਮਝਦੇ ਸੀ ਜਾਂ ਪੋਲੀਟੀਕਲ ਵੋਟ ਬੈਂਕ, ਸਿਆਸਤਦਾਨ ਖਤਮ ਕਰਾ ਦਿੰਦੇ ਸੀ, ਮੰਦਬੁੱਧੀ ਘੋਸ਼ਿਤ ਕਰਾ ਦੇ ਯਾਰ ਮੇਰਾ ਵੋਟ ਬੈਂਕ ਨਾ ਖਰਾਬ ਹੋ ਜਾਏ।
ਦੇਖੋ, ਜਦੋਂ ਹੀ ਇਹਨਾਂ ਨੇ ਕਾਂਗਰਸ ਪਿਛਲੀ ਵਾਰ 2018 ਚ ਲੈ ਕੇ ਆਏ ਤਾਂ ਉਦੋਂ ਸਭ ਤੋਂ ਵੱਡਾ ਵਿਰੋਧ ਇਹੀ ਹੋਇਆ ਸੀ ਕਿ ਜੇਕਰ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਜੇ ਆਪਾਂ 11ਵੀਂ ਗੱਦੀ ਮੰਨਦੇ ਆ, 11ਵੀਂ ਗੱਦੀ ਦਾ ਮਤਲਬ ਆ ਆਪਾਂ ਉਹਨਾਂ ਨੂੰ ਜਿਉਂਦਾ ਜਾਗਦਾ ਸਰੂਪ ਮੰਨਦੇ ਆ, ਜੇਕਰ ਉਹ ਮੰਨਦੇ ਆ ਤਾਂ ਫਿਰ ਜੇਕਰ ਉਮਰ ਕੈਦ ਹੋਣੀ ਚਾਹੀਦੀ ਆ ਉਹਦੇ 'ਚ ਘੱਟੋ ਘੱਟ।
ਘੱਟੋ ਘੱਟ।
ਤਾਂ ਉਹ ਅਸੀਂ ਇਹਦੇ ਵਿੱਚ ਪ੍ਰਬੰਧ ਕੀਤਾ ਵੀ 10 ਸਾਲਾਂ ਤੋਂ ਲੈ ਕੇ ਅਸੀਂ ਉਮਰ ਕੈਦ ਤੱਕ ਲੈ ਕੇ ਗਏ ਆ, ਜਿਹੜਾ ਕਿ ਮੈਕਸਿਮਮ ਪਹਿਲਾਂ 10 ਸਾਲ ਸੀਗਾ, ਤਾਂ ਉਹ ਡਿਮਾਂਡ ਪੂਰੀ ਕੀਤੀ ਆ। ਬਾਕੀ ਹੋਰ ਕਮੀਆਂ ਪੇਸ਼ੀਆਂ ਸੀ, ਟਾਈਮ ਬਾਉਂਡ ਨਹੀਂ ਸੀਗਾ ਉਹ 'ਚ, ਬਾਕੀ ਉਹ 'ਚ ਉਹਦੇ ਪਿੱਛੇ ਕੌਣ ਆ, ਇਨਵੋਲਵਮੈਂਟ ਕਿਹਦੀ ਆ, ਉਹਦਾ ਕੋਈ ਜ਼ਿਕਰ ਨਹੀਂ ਸੀਗਾ। ਬਾਕੀ ਜਿਹੜੀ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਆ, ਉਹ ਬੇਅਦਬੀ ਤੁਸੀਂ ਕਿਸ ਚੀਜ਼ ਨੂੰ ਮੰਨਦੇ ਆ, ਤਾਂ ਉਹ ਅਸੀਂ 10 ਦੇ 10 ਪੁਆਇੰਟ ਕਲੀਅਰ ਕੀਤੇ ਨੇ ਕਿ ਉਹ ਰੰਗ ਖਰਾਬ ਕਰਨਾ, ਉਹ ਅੰਗਾਂ ਨੂੰ ਕਰਨਾ, ਸਾੜਨਾ, ਗਾਲਣਾ, ਨਿਰਾਦਰ ਕਰਨਾ, ਉਹ ਸਾਰੇ ਅਸੀਂ ਡਿਟੇਲ ਨਾਲ ਕਲੀਅਰ ਕੀਤੇ ਨੇ। ਤਾਂ ਮੈਨੂੰ ਲੱਗਦਾ ਇਸ ਕਾਨੂੰਨ ਦੇ ਅੰਡਰ ਹੁਣ ਜੇ ਕੋਈ ਬੇਅਦਬੀ ਕਰੂਗਾ ਤਾਂ ਉਹਨੂੰ ਸਜ਼ਾ ਮਿਲਣਗੀਆਂ।
ਮੈਂ ਦੁਬਾਰਾ ਉਸੇ ਸਵਾਲ ਤੇ ਆ ਰਿਹਾ, ਪੁਲਿਸ ਦਾ ਕੰਮ ਹੈ, ਜੇ ਕਿਸੇ ਨਾਲ ਗਲਤੀ ਹੋ ਗਈ, ਜੁਰਮ ਹੋ ਗਿਆ, ਅਪਰਾਧ ਦੀ ਸ਼੍ਰੇਣੀ 'ਚ ਉਹ ਆ ਗਿਆ, ਤਾਂ ਪੁਲਿਸ ਨੇ ਉਹਨੂੰ ਅਪਰਾਧ ਸਾਬਤ ਕਰਨਾ ਹੈ, ਪਰ ਪੋਲੀਟੀਕਲ ਪ੍ਰੈਸ਼ਰ ਪੈਂਦੇ ਹੀ ਪੈਂਦੇ ਆ। ਮੰਨਦੇ ਆ ਰਹੇ ਹੋ ਅੱਜ ਤੱਕ ਜਿੰਨੇ ਕਾਂਡ ਹੋਏ ਪੋਲੀਟੀਕਲ ਪ੍ਰੈਸ਼ਰ ਪਏ ਉਹਨਾਂ ਤੇ,
ਮੰਨਣ ਦੀ ਗੱਲ ਨਹੀਂ, ਅੱਜ ਤਾਂ ਜਿਹੜੇ ਰਾਜਨੀਤੀ ਉਸ ਟਾਈਮ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ।
ਜਾਂ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ?
ਅੱਜ ਤਾਂ ਫਲੋਰ ਦੇ ਵਿੱਚ, ਵਿਧਾਨ ਸਭਾ ਦੇ ਵਿੱਚ ਸਰਦਾਰ ਪ੍ਰਗਟ ਸਿੰਘ ਜੀ ਨੇ ਐਡਮਿਟ ਕਰ ਲਿਆ ਕਿ ਸਾਡੀ ਸਰਕਾਰ ਸੀ, ਜਦੋਂ ਜਦੋਂ ਸਰਕਾਰ ਸੀ ਤਾਂ ਸਾਡਾ ਇੱਕ ਬਹੁਤ ਵੱਡਾ ਗਰੁੱਪ ਜਿਹਦੇ ਵਿੱਚ ਮੁੱਖ ਮੰਤਰੀ ਸਾਹਿਬ ਇਨਵੋਲਵ ਸੀਗੇ, ਉਹ ਚਾਹੁੰਦੇ ਸੀ ਸਾਰੇ ਕਿ ਇਹ ਡਿਲੇ ਹੋਵੇ, ਬੇਅਦਬੀਆਂ ਦਾ ਇਨਸਾਫ ਨਾ ਹੋਵੇ, ਤਾਂ ਉਹ ਆਪਣੇ ਮਕਸਦ ਦੇ ਵਿੱਚ ਕਾਮਯਾਬ ਵੀ ਹੋਏ। ਪਰ ਹੁਣ ਆਪਣੀ ਇਹ ਸਰਕਾਰ ਦੇ ਵਿੱਚ ਡਿਲੇ ਨਹੀਂ ਹੋਊਗਾ। ਆਪਣੀ ਇਹ ਸਰਕਾਰ ਦੇ ਵਿੱਚ ਕਿਉਂਕਿ ਸਾਡਾ ਕੋਈ ਗਰੁੱਪ ਨਹੀਂਗਾ, ਅਸੀਂ ਕਿਸੇ ਨਾਲ ਬਾਦਲਾਂ ਨਾਲ ਰਲੇ ਮਿਲੇ ਨਹੀਂਗੇ, ਤਾਂ ਅਸੀਂ ਉਹਨਾਂ ਦੇ ਪ੍ਰਕਾਸ਼ ਬਾਦਲ, ਸੁਖਬੀਰ ਬਾਦਲ ਦਾ ਨਾਮ ਜਿਹੜਾ ਕਿ ਕਾਂਗਰਸ ਨੇ ਕੱਢਤਾ ਸੀ, ਅਸੀਂ ਉਹਨੂੰ ਦੁਬਾਰਾ ਫਿਰ ਐਡ ਕਰਤਾ, ਵਿੱਚ ਐਡ ਕਰਕੇ ਇਨਸਾਫ ਮਿਲੂਗਾ।
ਐਮਐਲਏ ਸਾਹਿਬ, ਕਿਤੇ ਨਾ ਕਿਤੇ ਅੱਜ ਜੇ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ, Punjab ਦਿਆਂ ਨੇ ਫਤਵਾ ਦਿੱਤਾ ਸੀ, ਤਾਂ ਇਹ ਮੁੱਦਾ, ਇਹ ਏਜੰਡਾ ਉਹਦੇ 'ਚ ਬਹੁਤ ਵੱਡਾ ਇਸ਼ੂ ਸੀ, ਚੋਣ ਮਨੋਰਥ ਪੱਤਰ ਵਿੱਚ ਵੀ ਆਇਆ ਸੀ ਆਮ ਆਦਮੀ ਪਾਰਟੀ ਦੇ। ਕੁਮਰ ਸਾਹਿਬ ਵੀ ਇਹੀ ਮੰਗ ਕਰਦੇ ਸੀਗੇ, ਇੱਕ ਪਾਸੇ ਉਹਨਾਂ ਨੂੰ ਬਾਹਰ ਕੱਢਣਾ, ਉਸ ਤੋਂ ਬਾਅਦ ਨਾਲ ਦੇ ਨਾਲ ਇਹ ਬਿੱਲ ਆਉਣਾ।
ਨਹੀਂ ਦੇਖ, ਉਹਨਾਂ ਨੂੰ ਬਾਹਰ ਕੱਢਣ ਦਾ ਇਸ ਮੈਟਰ ਦੇ ਨਾਲ ਕੋਈ ਲਿੰਕ ਨਹੀਂਗਾ।
ਉਹ ਕਹਿੰਦੇ ਮੈਂ ਇੱਕੋ ਹੀ ਵਿਸ਼ੇ ਤੇ ਆਵਾਜ਼ ਬੁਲੰਦ ਕਰਦਾ।
ਉਹ ਸਾਡਾ ਨਹੀਂ ਨਹੀਂ ਨਹੀਂ, ਐਵੇਂ ਨਹੀਂਗਾ।
ਹਾਂ,
ਉਹ ਸਾਡੇ ਇੰਟਰਨਲ ਇਸ਼ੂ ਸੀਗੇ, ਪਾਰਟੀਆਂ ਦੇ ਵਿੱਚ ਡਿਸਿਪਲਨ ਹੁੰਦਾ ਏ, ਹੋਣਾ ਚਾਹੀਦਾ ਏ, ਉਹਦੇ ਕਰਕੇ ਉਹ ਸਮੱਸਿਆ ਆਈ ਆ।
ਅੱਛਾ,
ਚਲੋ ਉਹ ਸਾਡੀ ਸੀਨੀਅਰ ਲੀਡਰਸ਼ਿਪ ਦਾ ਡਿਸੀਜਨ ਆ, ਪਰ ਉਹਨਾਂ ਦਾ ਇਸ ਮੈਟਰ ਦੇ ਨਾਲ ਕੋਈ ਲੈਣਾ ਦੇਣਾ ਨਹੀਂਗਾ। ਉਹਨਾਂ ਨਾਲ ਇਸ ਮੈਟਰ ਦੇ ਨਾਲ ਇੰਨਾ ਜ਼ਰੂਰ ਲੈਣਾ ਦੇਣਾ ਸੀਗਾ ਵੀ ਇਸ ਮੈਟਰ ਕਰਕੇ ਅਸੀਂ ਉਹਨਾਂ ਨੂੰ ਲੈ ਕੇ ਜ਼ਰੂਰ ਆਏ ਸੀ, ਪਰ ਉਹਨਾਂ ਦਾ ਬਾਹਰ ਦਾ ਰਸਤਾ ਦਿਖਾਉਣ ਦਾ ਇਹਦੇ ਨਾਲ ਕੋਈ ਲਿੰਕ ਨਹੀਂ। ਉਹ ਉਹਨਾਂ ਦੀਆਂ ਇੰਟਰਨਲ ਗੜਬੜਾਂ ਨੇ, ਇੰਟਰਨਲ ਡਿਸਿਪਲਨ ਪ੍ਰੋਬਲਮ ਸੀ, ਉਹ ਹੋਰ ਬੜੇ ਇਫੈਕਟ ਨੇ, ਉਹਦੇ ਕਰਕੇ ਆਇਆ, ਉਹਦਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ।
ਇਸ਼ੂਸ ਹੈਗੇ ਨੇ। ਅੱਛਾ, ਹਾਂ ਹਾਂ। ਅੱਜ ਇਹ ਬੜਾ ਸੰਵੇਦਨਸ਼ੀਲ ਮੁੱਦਾ ਸੀ, ਵਿਰੋਧੀ ਧਿਰ ਨਾਲ ਖੜੀ ਹੈ ਅੱਜ, ਵਿਰੋਧੀ ਧਿਰ ਨਾਲ ਖੜੀ।
ਵਿਰੋਧੀ ਧਿਰ ਨੂੰ ਦੇਖੋ, ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਸਲਾ ਏ, ਵਿਰੋਧੀ ਧਿਰ ਜੇ ਨਾ ਖੜੂਗੀ ਤਾਂ ਲੋਕ ਉਹਨਾਂ ਤੋਂ ਵਿਰੋਧੀ ਧਿਰ ਦਾ ਵੀ ਦਰਜਾ ਖੋਹ ਲੈਣਗੇ। ਅਕਾਲੀ ਦਲ ਵਾਲਿਆਂ ਤੋਂ ਖੋਹ ਹੀ ਲਿਆ, ਤਾਂ ਉਹਨਾਂ ਨੇ ਖੜਨਾ ਹੀ ਆ, ਸਾਰੇ ਖੜਦੇ ਨੇ ਇਹਦੇ 'ਚ, ਸਾਰੇ ਖੜਨਗੇ। ਪਰ ਗੱਲ ਇਹ ਆ, ਮਨਸ਼ਾ ਦੀ ਆ ਗੱਲ, ਇੰਟੈਂਸ਼ਨ ਦੀ ਆ। ਇੰਟੈਂਸ਼ਨ ਸਾਰਿਆਂ ਦੀ ਸਾਹਮਣੇ ਆ ਗਈ ਆ, ਸਾਡੀ ਵੀ ਆ ਗਈ। ਕਾਂਗਰਸ ਵਾਲਿਆਂ ਨੇ ਤਾਂ ਮੰਨ ਹੀ ਲਿਆ ਵੀ ਅਸੀਂ ਡਿਲੇ ਕਰਨਾ ਚਾਹੁੰਦੇ ਸੀ।
ਕੱਲ ਮੈਂ ਪ੍ਰਗਟ ਸਿੰਘ ਜੀ ਦਾ ਇੰਟਰਵਿਊ ਕਰ ਰਿਹਾ ਸੀ, ਕਹਿੰਦੇ ਕੱਢਣ ਪਾਉਣ ਨੂੰ ਕੁਝ ਨਹੀਂ ਹੈ, ਬਸ ਐਸੇ ਮੁੱਦੇ ਤੇ ਲੋਕਾਂ ਨੂੰ ਇਮੋਸ਼ਨਲ ਕਰਨਗੇ, ਲੋਕਾਂ ਨੂੰ ਕੰਮ ਲਾਉਣਾ ਤੁਸੀਂ ਤਾਂ ਹੁਣ।
ਚਲੋ ਉਹ ਕੀ ਕਹਿੰਦੇ ਨੇ ਕੀ ਨਹੀਂ ਕਹਿੰਦੇ, ਇਹ ਉਹਨਾਂ ਦੀ ਮਰਜ਼ੀ, ਉਹ ਕੁਝ ਵੀ ਕਹਿ ਸਕਦੇ ਨੇ। ਉਹ ਇਹ ਤਾਂ ਕਹਿ ਨਹੀਂ ਸਕਦੇਗੇ ਵੀ ਆਮ ਆਦਮੀ ਪਾਰਟੀ ਬਹੁਤ ਵਧੀਆ ਕੰਮ ਕਰ ਰਹੀ ਆ, ਦੇਖੋ ਜੀ ਇਹ ਨਸ਼ਿਆਂ ਵਿਰੁੱਧ ਵੀ ਲੜਾਈ ਲੜ ਰਹੇ ਨੇ, ਦੇਖੋ ਜੀ 55,000 ਨੌਕਰੀਆਂ ਵੀ ਦੇਤੀਆਂ ਜੀ, ਦੇਖੋ ਜੀ ਇਹਨਾਂ ਨੇ 3087 ਗਰਾਊਂਡ ਪਾਸ ਕਰਤੇ ਆ ਜੀ, 12,000 ਗਰਾਊਂਡ ਬਣਾਉਣਾ। ਉਹ ਐਂ ਤਾਂ ਕਹਿ ਨਹੀਂ ਸਕਦੇ ਵੀ ਵਧੀਆ ਕੰਮ ਕਰ ਰਿਹਾ ਭਾਈ, ਇਹਨਾਂ ਦੀ ਸਰਕਾਰ ਦੁਬਾਰਾ ਆਊਗੀ। ਤਾਂ ਉਹਨਾਂ ਨੇ ਆਪਦਾ ਢੋਲ ਵਜਾਉਣਾ, ਵਜਾਈ ਜਾਂਦੇ ਆ।
1986 ਵਾਲੇ ਨਕੋਦਰ ਕਾਂਡ ਦੀ ਗੱਲ ਵੀ ਛਿੜੀ, ਖਹਿਰਾ ਸਾਹਿਬ ਜਜ਼ਬਾਤੀ ਵੀ ਹੋ ਗਏ, ਕਹਿੰਦੇ ਮੇਰੇ ਵੱਲ ਤੁਸੀਂ ਇਸ਼ਾਰੇ ਕਰ ਰਹੇ ਹੋ, ਆਓ ਬਾਹਰ ਆ ਜਾਓ। ਕਿੱਦਾਂ ਦੇਖਦੇ ਹੋ ਖਹਿਰਾ ਸਾਹਿਬ ਦੇ ਇਸ ਮਤਲਬ ਆਪ ਅੱਗੇ ਹੋ ਕੇ ਕਹਿ ਰਹੇ ਆ, ਕੀ ਸ਼ਮੂਲੀਅਤ ਲੱਗਦੀ ਹੈ, ਉਂਗਲਾਂ ਉੱਠਦੀਆਂ ਉਹਨਾਂ ਦੇ ਪਰਿਵਾਰ ਜਿਵੇਂ ਵੀ ਕਹੀਏ ਆਪਾਂ?
ਜਜ਼ਬਾਤੀ ਉਹ ਹੁੰਦਾ ਜਿਹੜਾ ਸੱਚਾ ਹੋਵੇ ਤੇ ਜੇ ਉਹ ਤੇ ਗਲਤ ਐਲੀਗੇਸ਼ਨ ਲੱਗ ਜੇ, ਉਹ ਜਜ਼ਬਾਤੀ ਹੁੰਦਾ। ਖਹਿਰਾ ਸਾਹਿਬ ਪੈਨਿਕ ਹੋਏ ਨੇ, ਹਾਂ, ਡਿਫੈਂਡ ਕਰ ਰਹੇ ਸੀ, ਤੈਸ਼ ਦੇ ਵਿੱਚ ਆਏ ਨੇ।
ਡਿਫੈਂਡ ਕਰ ਰਹੇ ਸੀ।
ਤੈਸ਼ ਦੇ ਵਿੱਚ ਆਉਣ ਦਾ ਮਤਲਬ ਇਹ ਹੁੰਦਾ ਯਾਰ ਮੇਰਾ ਇਹ ਸੱਚ ਸੀਗਾ, ਇਹ ਪਤਾ ਕਿਵੇਂ ਲੱਗ ਗਿਆ? ਉਹ ਵੀ ਪਬਲਿਕ ਨੂੰ ਲੱਗ ਗਿਆ ਕਿਉਂਕਿ ਲਾਈਵ ਚੱਲਦਾ। ਤਾਂ ਉਹ ਚੀਮਾ ਸਾਹਿਬ ਨੇ ਡਿਟੇਲ ਦੇ ਨਾਲ ਦੱਸਤਾ ਵੀ ਇਹਨਾਂ ਦੇ ਪਿਤਾ ਜੀ ਦੀ ਕੀ ਕੀ ਇਨਵੋਲਵਮੈਂਟ ਸੀ, ਇਹਨਾਂ ਦੇ ਪਿੰਡ ਦੇ ਕਿਹੜੇ ਲੋਕ ਨਾਲ ਸੀ, ਕਦੋਂ ਇਹਨਾਂ ਨੇ ਗੇਟ ਨਹੀਂ ਬੰਦ ਦਿੱਤਾ। ਤੇ ਮੈਂ ਤਾਂ ਇਹ ਕਹਿਣਾ ਵੀ ਚਲੋ ਵੈਸੇ ਤਾਂ ਸਰਕਾਰ ਕੋਲ ਹੋਰ ਜ਼ਰੂਰੀ ਕੰਮ ਬਹੁਤ ਨੇ, ਇੰਨਾ ਟਾਈਮ ਤਾਂ ਹੈ ਨਹੀਂਗਾ, ਪਰ ਜੇ ਉਹ ਚਾਹਣ ਖਹਿਰਾ ਸਾਹਿਬ ਤਾਂ ਇਹਦੇ ਤੇ ਵੀ ਇੱਕ ਕਮੇਟੀ ਬਣਾ ਕੇ ਇਹਦੀ ਡਿਟੇਲ ਕੱਢ ਲਈ ਜਾਵੇ ਵੀ ਕੌਣ ਕਿੱਧਰ ਸੀ, ਕੌਣ ਕਿੱਧਰ ਸੀ, ਕਿਹਦੀ ਇਨਵੋਲਵਮੈਂਟ ਸੀਗੀ। ਐਂ ਤਾਂ ਫਿਰ ਬੇਅਦਬੀ ਕਰਕੇ ਜਾਂ ਕਿਸਾਨੀ ਬਿੱਲਾਂ ਦੇ ਹੱਕ 'ਚ ਖੜ੍ਹ ਕੇ ਅਸਤੀਫਾ ਤਾਂ ਹਰਸਿਮਰਤ ਕੌਰ ਬਾਦਲ ਵੀ ਦੇਗੀ।
ਬਿਲਕੁਲ ਠੀਕ ਹੈ।
ਉਹ ਵੀ ਕਹਿੰਦੇ ਨੇ ਵੀ ਅਸੀਂ ਭਾਈ ਅਸਤੀਫਾ ਦੇਤਾ ਗੁੱਸੇ 'ਚ ਆ ਕੇ, ਪਰ ਜਦੋਂ ਸਾਜ਼ਿਸ਼ ਹੋ ਰਹੀ ਸੀ ਉਦੋਂ ਤਾਂ ਨਾਲ ਸੀ। ਤਾਂ ਇਹਨਾਂ ਦੇ ਵੀ ਪਿਤਾ ਸਾਹਿਬ ਨੇ ਅਸਤੀਫਾ ਤਾਂ ਬਾਅਦ 'ਚ ਦਿੱਤਾ, ਇਹਦਾ ਮਤਲਬ ਸਾਜ਼ਿਸ਼ ਦੇ ਵੇਲੇ ਤਾਂ ਨਾਲ ਹੋਣਗੇ। ਤਾਂ ਇਹ ਤਾਂ ਫਿਰ ਬਰਾਬਰ ਹੋ ਗਏ, ਹਰਸਿਮਰਤ ਤੇ ਖਹਿਰਾ ਸੇਮ ਹੋ ਗਏ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ। ਕੁੱਲ ਮਿਲਾ ਕੇ ਜੇਕਰ ਆਪਾਂ ਦੇਖੀਏ, ਅੱਜ ਤੋਂ ਬਾਅਦ ਆਪਾਂ ਕਹੀਏ ਕੱਲ੍ਹ ਨੂੰ ਜਦੋਂ ਰਾਜਪਾਲ ਸਾਹਿਬ ਕੋਲ ਫਾਈਲ ਜਾਏਗੀ, ਗਵਰਨਰ ਸਾਹਿਬ ਇਹਨੂੰ ਪਾਸ ਕਰ ਦੇਣਗੇ, ਸਜ਼ਾਵਾਂ ਸਖਤ ਹੋ ਗਈਆਂ ਨੇ, ਲੱਗਦਾ ਕੋਈ ਵੀ ਅਜਿਹਾ ਮਤਲਬ ਬਜਰ ਗੁਨਾਹ ਕਰਨ ਤੋਂ ਟਲੇਗਾ, ਬੰਦ ਹੋ ਜਾਣਗੀਆਂ ਬੇਅਦਬੀਆਂ? ਕਿਉਂਕਿ ਮਕਸਦ ਸਰਕਾਰ ਦਾ ਇਹੀ ਹੈ ਵੀ ਬੇਅਦਬੀਆਂ ਬੰਦ ਹੋ ਜਾਣ।
ਬਿਲਕੁਲ ਮਕਸਦ ਇਹੀ ਆ। ਸਾਨੂੰ ਜਿੰਨੀਆਂ ਕੁ ਸਖਤ ਸਜ਼ਾਵਾਂ ਅਸੀਂ ਕੀਤੀਆਂ ਨੇ, ਸਾਨੂੰ ਪੂਰੀ ਆਸ ਆ ਵੀ ਇਹਨਾਂ ਫੈਸਲਿਆਂ ਤੋਂ ਬਾਅਦ, ਅੱਜ ਦੀ ਇਹ ਕਾਰਵਾਈ ਪੈਰਵਾਈ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਕੋਈ ਬੰਦਾ ਜੁਰਤ ਕਰੂਗਾ Punjab ਦੇ ਵਿੱਚ ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਬੀ ਕਰਨ ਦੀ।
ਸੌਂਦ ਸਾਹਿਬ ਵੀ ਕਹਿ ਰਹੇ ਨੇ, ਕਹਿੰਦੇ ਚਰਚਾ ਹੋਈ ਹੈ, ਅਵਤਾਰ ਜਿਹੜੇ ਹੈਨਰੀ ਜੂਨੀਅਰ ਉਹਨਾਂ ਨੇ ਗਿਆਸਪੁਰਾ ਸਾਹਿਬ ਨੂੰ ਗੱਲਾਂ ਗੱਲਾਂ ਗਾਲ ਕੱਢਤੀ, ਸਪੀਕਰ ਸਾਹਿਬ ਤੱਕ ਵੀ ਮਾਮਲਾ ਪਹੁੰਚਿਆ, ਸਦਨ ਦੀ ਮਰਿਆਦਾ ਨੂੰ ਲੈ ਕੇ ਕੀ ਕਹੋਗੇ?
ਨਹੀਂ, ਉਹ ਡਿਟੇਲ 'ਚ ਸੌਂਦ ਸਾਹਿਬ ਦੱਸ ਗਏ ਨੇ ਤੇ ਚਲੋ ਉਹ ਸਾਰਾ ਕੁਝ ਕਲੀਅਰ ਕਰ ਗਏ।
ਹਾਂ, ਬਿਲਕੁਲ ਠੀਕ ਹੈ। ਸੋ ਅੰਮ੍ਰਿਤਪਾਲ ਸਿੰਘ ਸੁੱਖਾਨੰਦ ਸਾਫ਼ ਕਰ ਰਹੇ ਨੇ ਕਿ ਅਸੀਂ ਜਿਸ ਮਨਸ਼ਾ ਨਾਲ ਇਹ ਬਿੱਲ ਲੈ ਕੇ ਆਏ ਆ ਕਿ Punjab ਦੇ ਵਿੱਚ ਘੱਟੋ ਘੱਟ Punjab ਦੇ ਮੱਥੇ ਤੋਂ ਇਹ ਕਲੰਕ ਹਟ ਜੇ ਕਿ ਇੱਥੇ ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਬੀ ਹੋ ਸਕਦੀ ਹੈ, ਉਸ ਮਕਸਦ ਨਾਲ ਅਸੀਂ ਆਏ ਹੋਏ ਹਾਂ ਤੇ ਜ਼ਰੂਰ ਕੱਲ੍ਹ ਨੂੰ ਜਦੋਂ ਇਹ ਕਾਨੂੰਨ ਲਾਗੂ ਹੋਇਆ ਬਣ ਕੇ ਤਾਂ Punjab ਦੀ ਆਵਾਮ ਇਸ ਨੂੰ ਯਾਦ ਕਰੇਗੀ। ਨਵੀਆਂ ਤੇ ਤਾਜ਼ੀਆਂ updates ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।